ਇਹ ਅਮੜੀ ਦੀਆਂ ਸਹੇਲੀਆਂ, ਸ਼ਾਨਾਂ ਬਾਬੁਲ ਦੀ ਪੱਗ ਦੀਆਂ, ਇਹ ਧੀਆਂ ਘਰ ਦੀਆਂ ਰੌਣਕਾਂ, ਧੀਆਂ ਨਾਲ ਰੌਣਕਾਂ ਜੱਗ ਦੀਆਂ ਵੇ, ਧੀਆਂ ਹੱਸਦੀਆਂ ਚੰਗੀਆਂ ਲੱਗਦੀਆਂ। ਬੜਾ ਚੰਗਾ ਲੱਗਿਆ ਇਸ ਐਡੇ ਪਵਿੱਤਰ ਦਿਨ ਤੇ, ਪਵਿੱਤਰ ਤਿਉਹਾਰ ਤੇ, ਖਾਸ ਕਰਕੇ ਧੀਆਂ ਦੇ ਵਾਸਤੇ ਜਿਹੜਾ ਰੱਖਿਆ ਗਿਆ, ਉਹਦਾ ਹਿੱਸਾ ਬਣ ਕੇ ਬੜਾ ਮਾਣ ਮਹਿਸੂਸ ਕਰ ਰਿਹਾ। ਪਹਿਲਾਂ ਇਹ ਸਮਝਣ ਦੀ ਲੋੜ ਹੈ ਕਿ ਧੀਆਂ ਹੈ ਕੌਣ?
ਜੀ ਜੀ ਜੀ
ਧੀਆਂ ਘਰ ਦਾ ਸ਼ਿੰਗਾਰ ਨੇ, ਬਾਪ ਦੀ ਪੱਗ ਨੇ, ਮਾਂ ਦੀ ਸਹੇਲੀ ਨੇ, ਮਾਂ ਦੀ ਚੁੰਨੀ ਨੇ। ਮੈਂ ਧੀਆਂ ਇਕੱਲੀਆਂ ਪੰਜਾਬ ਦੀਆਂ ਧੀਆਂ ਦੀ ਖੈਰ ਨਹੀਂ ਮਨਾਉਂਦਾ, ਮੈਂ ਦੁਨੀਆ ਭਰ ਦੀਆਂ ਧੀਆਂ ਲਈ, ਬੇਟੀਆਂ ਲਈ ਦੁਆ ਕਰਦਾ ਕਿ ਉਹਨਾਂ ਦੇ ਹੱਕ ਉਹਨਾਂ ਨੂੰ ਮਿਲਣ, ਉਹਨਾਂ ਨੂੰ ਜ਼ਿੰਦਗੀ ਜਿਊਣ ਦਾ, ਆਜ਼ਾਦੀ ਨਾਲ ਜਿਊਣ ਦਾ ਤੇ ਖੁਸ਼ਹਾਲੀ ਨਾਲ ਜਿਊਣ ਦਾ ਮੌਕਾ ਮਿਲਣਾ ਚਾਹੀਦਾ। ਜੋ ਭਾਵੇਂ ਰੁੱਖਾਂ ਦੀ ਹੋਵੇ ਤੇ ਭਾਵੇਂ ਕੰਧਾਂ ਦੀ ਹੋਵੇ, ਛਾਂ ਤੇ ਛਾਂ ਹੀ ਹੁੰਦੀ ਏ। ਕਿਸੇ ਵੀ ਮੁਲਕ ਦੀ ਹੋਵੇ, ਕਿਸੇ ਵੀ ਮਜ਼ਹਬ ਦੀ ਹੋਵੇ, ਮਾਂ ਤੇ ਮਾਂ ਹੀ ਹੁੰਦੀ ਏ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। lohri ਦੇ ਮੇਲੇ ਦੇ ਵਿੱਚ, ਧੀਆਂ ਦੇ lohri ਦੇ ਮੇਲੇ ਦੇ ਵਿੱਚ ਬਹੁਤ ਸਾਰੇ ਕਲਾਕਾਰ ਆਏ ਨੇ, ਪ੍ਰਸਿੱਧ ਕਲਾਕਾਰ ਆਏ ਨੇ, ਜਿਨ੍ਹਾਂ ਦੇ ਵਿੱਚੋਂ ਸਾਡੇ ਨਾਲ sufi balvir ਜੀ ਮੌਜੂਦ ਨੇ। ਇਹਨਾਂ ਨੇ ਸਟੇਜ ਤੇ ਰੌਣਕਾਂ ਬੰਨੀਆਂ ਨੇ। ਲੋਕ ਜਿਹੜੇ ਨੇ, ਮੈਨੂੰ ਲੱਗਦਾ ਇਹਨਾਂ ਦੀ ਆਖਰੀ ਪੰਕਤੀਆਂ ਸੁਣ ਕੇ ਇੰਨਾ ਕੁ ਵਿੱਚ ਇਨਵੋਲਵ ਹੋ ਗਏ ਸੀ, ਉਹਨਾਂ ਨੂੰ ਮਨ ਹੀ ਨਹੀਂ ਕਰ ਰਿਹਾ ਸੀ ਤੁਹਾਨੂੰ ਸਟੇਜ ਤੋਂ ਵਾਪਸੀ ਭੇਜਣ ਦਾ। ਕੀ ਕਹਿਣਾ ਚਾਹੁੰਦੇ ਹੋ, ਧੀਆਂ ਦੇ lohri ਮੇਲੇ ਤੇ ਅੱਜ ਪਹੁੰਚੇ ਹੋ?
ਸਭ ਤੋਂ ਪਹਿਲਾਂ ਜੀ Ludhiana Times ਦੇਖ ਰਹੇ ਸਾਰੇ ਦਰਸ਼ਕਾਂ ਨੂੰ sufi balvir ਦੀ ਬਹੁਤ ਮੁਹੱਬਤ, ਬਹੁਤ ਸਤਿਕਾਰ। ਐਡਵਾਂਸ ਦੇ ਵਿੱਚ lohri ਮੁਬਾਰਕ, ਕਿਉਂਕਿ ਅੱਜ lohri ਮਨਾਉਣੀ ਸ਼ੁਰੂ ਕਰ ਦਿੱਤੀ ਅਸੀਂ।
ਜੀ।
ਲੁਧਿਆਣਾ ਵਿਖੇ ਗੁਰੂ ਨਾਨਕ ਦੇਵ ਭਵਨ ਵਿੱਚ ਅਸੀਂ lohri ਮਨਾ ਕੇ ਹਟੇ ਹਾਂ, ਜੋ ਖਾਸ lohri ਸੀ ਧੀਆਂ ਦੀ lohri.
ਜੀ ਜੀ ਜੀ
ਤੇ ਬੜਾ ਚੰਗਾ ਲੱਗਿਆ ਇਸ ਐਡੇ ਪਵਿੱਤਰ ਦਿਨ ਤੇ, ਪਵਿੱਤਰ ਤਿਉਹਾਰ ਤੇ, ਖਾਸ ਕਰਕੇ ਧੀਆਂ ਦੇ ਵਾਸਤੇ ਜਿਹੜਾ ਰੱਖਿਆ ਗਿਆ, ਉਹਦਾ ਹਿੱਸਾ ਬਣ ਕੇ ਬੜਾ ਮਾਣ ਮਹਿਸੂਸ ਕਰ ਰਿਹਾ।
ਜੀ, ਤੁਸੀਂ ਸਟੇਜ ਤੇ ਕੁਝ ਪੰਕਤੀਆਂ ਜਿਹੜੀਆਂ ਗਾਈਆਂ ਸੀ, ਮੈਨੂੰ ਲੱਗਦਾ ਸਾਰੇ ਇਮੋਸ਼ਨਲ ਹੋ ਗਏ ਸੀ, ਉਹ ਸੁਣਾਉਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਪਹਿਲਾਂ ਇਹ ਸਮਝਣ ਦੀ ਲੋੜ ਹੈ ਕਿ ਧੀਆਂ ਹੈ ਕੌਣ?
ਜੀ ਜੀ ਜੀ
ਧੀਆਂ ਘਰ ਦਾ ਸ਼ਿੰਗਾਰ ਨੇ, ਬਾਪ ਦੀ ਪੱਗ ਨੇ, ਮਾਂ ਦੀ ਸਹੇਲੀ ਨੇ, ਮਾਂ ਦੀ ਚੁੰਨੀ ਨੇ, ਭਰਾ ਦਾ ਮਾਣ ਨੇ। ਤੇ ਫਿਰ ਇਹਨਾਂ ਨੂੰ ਵਿਚਾਰੀਆਂ ਕਿਉਂ ਕਿਹਾ ਜਾਂਦਾ? ਇਹਨਾਂ ਬਿਨਾਂ ਤਾਂ ਸੰਸਾਰ ਹੀ ਸੰਭਵ ਨਹੀਂ ਹੈ, ਇਹਨਾਂ ਬਿਨਾਂ ਤਾਂ ਦੁਨੀਆ ਹੀ ਸੰਭਵ ਨਹੀਂ ਹੈ।
ਬਿਲਕੁਲ ਜੀ।
ਤੇ ਸੋ ਮੈਂ ਇਹ ਜ਼ਰੂਰ ਬੇਨਤੀ ਕਰਾਂਗਾ ਕਿ ਚੰਗੀ ਗੱਲ ਹੈ ਕਿ ਅਸੀਂ ਪੁੱਤਾਂ ਵਾਂਗ ਧੀਆਂ ਦੀ lohri ਮਨਾਉਣੀ ਸ਼ੁਰੂ ਕੀਤੀ ਹੈ। ਪੁੱਤਾਂ ਵਾਂਗ ਨਹੀਂ, ਜੋ ਧੀਆਂ ਦਾ ਹੱਕ ਬਣਦਾ, ਸਨਮਾਨ ਬਣਦਾ, ਉਹਨੂੰ ਰੈਫਰੈਂਸ ਦਿੱਤੇ ਬਿਨਾਂ ਕਿ ਪੁੱਤਾਂ ਵਾਂਗ ਕਰੋ, ਪੁੱਤਾਂ ਵਾਂਗ, ਇਹਦਾ ਮਤਲਬ ਅਸੀਂ ਪੁੱਤਾਂ ਨੂੰ ਫਿਰ ਉੱਪਰ ਰੱਖ ਰਹੇ ਹਾਂ।
ਜੀ ਜੀ
ਸੋ ਧੀਆਂ ਦੀ lohri ਹੈ। ਸੋ ਮੈਂ ਤੇ ਅੱਜ ਜਿਹੜਾ ਗੀਤ ਗਾਇਆ ਸੀਗਾ, ਉਹ ਰਾਜ ਧਾਲੀਵਾਲ ਸਾਹਿਬ ਜਿਹੜੇ ਅਮਰੀਕਾ ਤੋਂ ਆਏ ਨੇ ਮੇਰੇ ਮਿੱਤਰ, ਇਹਨਾਂ ਨੇ ਸਪੈਸ਼ਲੀ ਮੈਨੂੰ ਬੁਲਾਇਆ ਅੱਜ, ਇਹਨਾਂ ਦੀ ਫਰਮਾਇਸ਼ ਵੀ ਸੀਗੀ ਤੇ ਉਹ ਸਭ ਤੁਸੀਂ ਲੋਕਾਂ ਨੇ ਬੜੇ ਪਸੰਦ ਕੀਤਾ ਹੈ, ਉਹ ਮੈਂ ਆਪ ਜੀ ਨਾਲ ਗੁਣਗੁਣਾਉਣਾ।
ਜੀ।
ਇਹ ਅਮੜੀ ਦੀਆਂ ਸਹੇਲੀਆਂ, ਸ਼ਾਨਾਂ ਬਾਬੁਲ ਦੀ ਪੱਗ ਦੀਆਂ, ਇਹ ਧੀਆਂ ਘਰ ਦੀਆਂ ਰੌਣਕਾਂ, ਧੀਆਂ ਨਾਲ ਰੌਣਕਾਂ ਜੱਗ ਦੀਆਂ ਵੇ, ਧੀਆਂ ਹੱਸਦੀਆਂ ਚੰਗੀਆਂ ਲੱਗਦੀਆਂ, ਧੀਆਂ ਵਸਦੀਆਂ ਚੰਗੀਆਂ ਲੱਗਦੀਆਂ।
ਇਹ ਲਾਸਟ ਵਾਲਾ ਕਹਿੰਦੇ ਸੀਗੇ ਵੀ ਜਦ ਡੋਲੀ ਵਿੱਚ।
ਹਾਂਜੀ, ਉਹ ਵੀ ਸੁਣਾਉਣਾ। ਇਹ ਨਾਜ਼ੁਕ ਕਲੀਆਂ ਵਰਗੀਆਂ, ਕੋਮਲ ਕਵਿਤਾਵਾਂ ਵਰਗੀਆਂ, ਕਦੇ ਵੇਖਿਓ ਕਦੇ ਸੋਚਿਓ, ਇਹ ਬਿਲਕੁਲ ਸਾਹਾਂ ਵਰਗੀਆਂ। ਧੀਆਂ ਦੀਆਂ ਲੋੜਾਂ ਜ਼ਿੰਦਗੀ ਦੇ ਵਿੱਚ ਜਿਉਂ ਮੁੰਦਰੀ ਵਿੱਚ ਨਗ ਦੀਆਂ ਵੇ, ਧੀਆਂ ਹੱਸਦੀਆਂ ਚੰਗੀਆਂ ਲੱਗਦੀਆਂ, ਧੀਆਂ ਵਸਦੀਆਂ ਚੰਗੀਆਂ ਲੱਗਦੀਆਂ। ਇਹ ਜਦ ਡੋਲੀ ਵਿੱਚ ਬਹਿੰਦੀਆਂ, ਇਹ ਜਦ ਡੋਲੀ ਵਿੱਚ ਬਹਿੰਦੀਆਂ ਤੇ ਹੋਕਾ ਲੈ ਕੇ ਕਹਿੰਦੀਆਂ, ਲੈ ਸਾਂਭ ਲੈ ਮਾਏ ਕੁੰਜੀਆਂ, ਤੇ ਕੱਢ ਕਲੇਜਾ ਲੈਂਦੀਆਂ। ਸੂਫੀ ਵੇ ਇਹ ਮੋਮਬੱਤੀਆਂ ਜਾ ਹੋਰ ਕਿਸੇ ਘਰ ਜਗਦੀਆਂ ਵੇ, ਧੀਆਂ ਹੱਸਦੀਆਂ ਚੰਗੀਆਂ ਲੱਗਦੀਆਂ, ਧੀਆਂ ਵਸਦੀਆਂ ਚੰਗੀਆਂ ਲੱਗਦੀਆਂ, ਹੱਸਦੀਆਂ ਚੰਗੀਆਂ ਲੱਗਦੀਆਂ, ਧੀਆਂ ਵਸਦੀਆਂ ਚੰਗੀਆਂ ਲੱਗਦੀਆਂ।
ਸਾਰਾ ਸੰਸਾਰ ਧੀਆਂ ਦੇ ਆਸੇ-ਪਾਸੇ ਘੁੰਮਦਾ ਹੈ। ਅਗਰ ਦੇਖਿਆ ਜਾਵੇ, ਕਿਸੇ ਨੂੰ ਵੀ ਦੁਆ ਦੇਣੀ ਹੋਵੇ, ਭਾਵੇਂ ਆਪਣੀ ਧੀ ਹੋਵੇ, ਭਾਵੇਂ ਪਰਾਈ ਧੀ ਹੋਵੇ, ਕਹਿੰਦੇ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਜੇ ਕੋਈ ਦੁਆ ਦਿੰਦਾ ਤੇ ਇਹੀ ਕਹਿੰਦਾ ਵੀ ਖੇੜਾ ਵਸਦਾ ਰਹਿਣਾ ਚਾਹੀਦਾ, ਇਹਨਾਂ ਦੇ ਪਰਿਵਾਰ ਵਸਦੇ ਰਹਿਣੇ ਚਾਹੀਦੇ ਨੇ।
ਜੀ ਹਾਂ, ਬਿਲਕੁਲ। ਮੇਰਾ ਇੱਕ ਸ਼ੇਰ ਹੈ ਕਿ ਭਾਵੇਂ ਰੁੱਖਾਂ ਦੀ ਹੋਵੇ ਤੇ ਭਾਵੇਂ ਕੰਧਾਂ ਦੀ ਹੋਵੇ, ਭਾਵੇਂ ਰੁੱਖਾਂ ਦੀ ਹੋਵੇ ਤੇ ਭਾਵੇਂ ਕੰਧਾਂ ਦੀ ਹੋਵੇ, ਛਾਂ ਤੇ ਛਾਂ ਹੀ ਹੁੰਦੀ ਏ।
ਜੀ।
ਕਿਸੇ ਵੀ ਮੁਲਕ ਦੀ ਹੋਵੇ, ਕਿਸੇ ਵੀ ਮਜ਼ਹਬ ਦੀ ਹੋਵੇ, ਮਾਂ ਤੇ ਮਾਂ ਹੀ ਹੁੰਦੀ ਹੈ।
ਜੀ।
ਜਿਵੇਂ ਮਾਂ ਕਿਸੇ ਵੀ ਮਜ਼ਹਬ ਦੀ ਹੋਵੇ, ਕਿਸੇ ਮੁਲਕ ਦੀ ਹੋਵੇ, ਕਿਸੇ ਰੰਗ ਦੀ ਹੋਵੇ, ਮਾਂ ਦੀ ਪਰਿਭਾਸ਼ਾ ਮਾਂ ਹੀ ਹੁੰਦੀ ਹੈ ਤੇ ਮਾਂ ਮਾਂ ਹੀ ਹੁੰਦੀ ਹੈ। ਇਸੇ ਤਰ੍ਹਾਂ ਮੈਂ ਧੀਆਂ, ਇਕੱਲੀਆਂ ਪੰਜਾਬ ਦੀਆਂ ਧੀਆਂ ਦੀ ਖੈਰ ਨਹੀਂ ਮਨਾਉਂਦਾ, ਮੈਂ ਦੁਨੀਆ ਭਰ ਦੀਆਂ ਧੀਆਂ ਲਈ, ਬੇਟੀਆਂ ਲਈ ਦੁਆ ਕਰਦਾ ਕਿ ਉਹਨਾਂ ਦੇ ਹੱਕ ਉਹਨਾਂ ਨੂੰ ਮਿਲਣ, ਉਹਨਾਂ ਨੂੰ ਜ਼ਿੰਦਗੀ ਜਿਊਣ ਦਾ, ਆਜ਼ਾਦੀ ਨਾਲ ਜਿਊਣ ਦਾ ਤੇ ਖੁਸ਼ਹਾਲੀ ਨਾਲ ਜਿਊਣ ਦਾ ਮੌਕਾ ਮਿਲਣਾ ਚਾਹੀਦਾ, ਜੋ ਕਿ ਉਹਨਾਂ ਦਾ ਹੱਕ ਹੈ, ਕਿਉਂਕਿ ਉਹ ਸੰਸਾਰ ਨੂੰ ਚਲਾਉਣ ਵਾਲੀਆਂ ਨੇ।
ਜੀ ਬਿਲਕੁਲ ਬਿਲਕੁਲ।
ਜੀ, ਬਹੁਤ ਸ਼ੁਕਰੀਆ।
ਲਾਸਟ ਵਾਲੀਆਂ ਪੰਕਤੀਆਂ ਸੁਣਾਓਗੇ ਆਪਣੀਆਂ, ਜਿਹੜੀਆਂ ਸਟੇਜ ਤੇ ਤੁਸੀਂ ਕੀਤੀਆਂ ਸੀ?
ਬਿਲਕੁਲ, ਲਾਸਟ ਦੇ ਵਿੱਚ?
ਹਾਂਜੀ, ਲਾਸਟ।
ਜੀ, ਮੈਂ ਉਹ ਆਪ ਸਭ ਨੂੰ ਸੁਨੇਹਾ ਦੇਣਾ ਚਾਹੁੰਦਾ ਇਕੱਲਾ ਧੀਆਂ ਨੂੰ ਨਹੀਂ, ਵੱਡਿਆਂ ਨੂੰ ਵੀ, ਨਿੱਕਿਆਂ ਨੂੰ ਵੀ, ਕਿ ਤਰਸਦੇ ਰਹਿਣ ਤੋਂ ਚੰਗਾ ਹੈ ਜੇ ਘੁੱਟ ਪੀ ਲਈ ਹੋਵੇ।
ਜੀ।
ਵੈਸੇ ਮੈਂ ਚਾਹ ਦੀ ਗੱਲ ਕੀਤੀ ਹੈ, ਇਹ ਹੋਰ ਨਾ ਸਮਝਿਓ ਕੁਝ।
ਜੀ ਜੀ ਜੀ।
ਕਿ ਤਰਸਦੇ ਰਹਿਣ ਤੋਂ ਚੰਗਾ ਹੈ ਜੇ ਘੁੱਟ ਪੀ ਲਈ ਹੋਵੇ, ਦੌਲਤ ਉਹੀ ਆਪਣੀ ਹੈ ਜੋ ਖਰਚ ਵੀ ਲਈ ਹੋਵੇ। ਤੂੰ ਅਗਲੇ ਜਨਮਾਂ ਦਾ ਯਾਰਾ ਲਾਲਚ ਦੇ ਨਾ ਸੂਫੀ ਨੂੰ, ਜ਼ਿੰਦਗੀ ਇੱਕੋ ਹੀ ਕਾਫੀ ਹੈ ਜੇ ਸੱਚਮੁੱਚ ਜੀ ਲਈ ਹੋਵੇ। ਸੋ ਜ਼ਿੰਦਗੀ ਨੂੰ ਰੱਜ ਕੇ ਮਾਣੋ, ਇਹ ਜ਼ਿੰਦਗੀ ਇੱਕੋ ਵਾਰੀ ਹੈ, ਇਹਦਾ ਇੱਕ ਵੀ ਸਾਹ ਖਰੀਦਿਆ ਨਹੀਂ ਜਾ ਸਕਦਾ, ਫਿਰ ਕਿਉਂ ਵੇਸਟ ਕਰਨਾ?
ਬਿਲਕੁਲ ਜੀ।
ਸੋ ਰੱਜ ਕੇ ਜੀਓ। ਆਪ ਸਭ ਨੂੰ ਨਵਾਂ ਸਾਲ ਮੁਬਾਰਕ, lohri ਮੁਬਾਰਕ, ਬਹੁਤ ਪਿਆਰ, ਬਹੁਤ ਸਤਿਕਾਰ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਇਹ ਸੀ ਸਾਡੇ ਨਾਲ sufi balvir ਜੀ, ਜਿਨ੍ਹਾਂ ਨੇ ਕਿ ਬਹੁਤ ਸੋਹਣੀ ਪੰਕਤੀਆਂ ਦੇ ਵਿੱਚ ਐਂਡਿੰਗ ਕੀਤੀ ਕਿ ਜ਼ਿੰਦਗੀ ਜਿਹੜੀ ਹੈ ਸਾਡੀ ਇੱਕੋ ਵਾਰੀ ਮਿਲਦੀ ਹੈ ਤੇ ਇੱਕ ਇੱਕ ਪਲ ਨੂੰ ਬਹੁਤ ਸੁਹਾਵਣੇ ਤਰੀਕੇ ਦੇ ਨਾਲ ਜੀਣਾ ਚਾਹੀਦਾ। ਹੋਰ ਵੀ ਕਲਾਕਾਰਾਂ ਨਾਲ ਤੁਹਾਨੂੰ ਮਿਲਵਾਵਾਂਗੇ। ਵਧੇਰੀ ਅਪਡੇਟਸ ਲਈ ਤੁਸੀਂ ਦੇਖਦੇ ਰਹੋ Ludhiana Times. ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਪ੍ਰਭਲੀਨ ਕੌਰ।